ਇੱਕ ਜਨਵਰੀ ਤੋਂ ਇੱਕ ਵੱਡਾ ਨਿਯਮ ਬਦਲ ਰਿਹਾ ਹੈ। ਜੇਕਰ ਤੁਸੀਂ ਵੀ ਉਹਨਾਂ ਲੋਕਾਂ ਵਿੱਚੋਂ ਇੱਕ ਹੋ ਜੋ ਕੈਸ਼ ਨਹੀਂ ਰੱਖਦੇ ਤੇ ਜ਼ਿਆਦਾਤਰ ਪੇਮੈਂਟ ਲਈ ਆਨਲਾਈਨ ਪਲੇਟਫਾਰਮ ਦਾ ਇਸਤੇਮਾਲ ਕਰਦੇ ਹੋ, ਤਾਂ ਇਹ ਖਬਰ ਧਿਆਨ ਨਾਲ ਪੜ੍ਹ ਲਓ, ਸੁਣ ਲਵੋ। ਦਰਅਸਲ ਇਕੱਤੀ ਦਸੰਬਰ ਦੇ ਬਾਅਦ N P C I ਉਹਨਾਂ I D ਨੂੰ ਬਲੌਕ ਕਰ ਦੇਵੇਗਾ ਜਿਸ ਨੇ ਪਿਛਲੇ ਸਾਲ ਕੋਈ ਟ੍ਰਾਂਜੈਕਸ਼ਨ ਨਹੀਂ ਕੀਤੀ ਹੈ। National Payments Corporation of India ਦੇ ਨਵੇਂ ਦਿਸ਼ਾ ਨਿਰਦੇਸ਼ਾਂ ਦਾ ਐਲਾਨ ਕੀਤਾ ਹੈ, ਜੋ ਤੁਹਾਡੀ U P I I D ਨੂੰ ਇਨਐਕਟਿਵ ਕਰ ਦੇਣਗੇ। ਸਾਰੇ ਬੈਂਕ ਤੇ Google Pay, Paytm, PhonePe ਜਿਵੇਂ ਥਰਡ ਪਾਰਟੀ ਐਪ ਉਹਨਾਂ U P I I D ਨੂੰ ਬਲੌਕ ਕਰਨ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਸਾਲ ਤੋਂ ਵੱਧ ਸਮੇਂ ਤੋਂ ਕੋਈ ਲੈਣ ਦੇਣ ਨਹੀਂ ਕੀਤਾ ਗਿਆ। ਜੇਕਰ ਤੁਹਾਡੀ U P I I D ਤੋਂ ਕੋਈ ਕ੍ਰੈਡਿਟ ਜਾਂ ਡੈਬਿਟ ਨਹੀਂ ਕੀਤਾ ਗਿਆ, ਤਾਂ I D ਬੰਦ ਕਰ ਦਿੱਤੀ ਜਾਵੇਗੀ। ਨਵੇਂ ਸਾਲ ਤੋਂ ਗਾਹਕ ਇਹਨਾਂ I D ਤੋਂ ਲੈਣ ਦੇਣ ਨਹੀਂ ਕਰ ਸਕਣਗੇ। N P C I ਨੇ ਬੈਂਕਾਂ ਤੇ ਥਰਡ ਪਾਰਟੀ ਐਪਸ ਨੂੰ ਇਹਨਾਂ U P I I D ਦੀ ਪਛਾਣ ਕਰਨ ਲਈ ਇਕੱਤੀ ਦਸੰਬਰ ਤੱਕ ਦਾ ਸਮਾਂ ਦਿੱਤਾ ਹੈ। ਤੁਹਾਡੇ ਸੰਬੰਧਿਤ ਬੈਂਕ ਤੁਹਾਡੀ U P I I D ਨੂੰ ਬੰਦ ਕਰਨ ਤੋਂ ਪਹਿਲਾਂ ਤੁਹਾਨੂੰ ਈਮੇਲ ਜਾਂ S M S ਰਾਹੀਂ ਇੱਕ ਮੈਸੇਜ ਭੇਜਣਗੇ। N P C I ਨੂੰ ਉਮੀਦ ਹੈ ਕਿ ਇਹਨਾਂ ਨਵੇਂ ਨਿਯਮਾਂ ਨਾਲ ਗਲਤ ਵਿਅਕਤੀ ਦੇ ਖਾਤੇ ਵਿੱਚ ਪੈਸਾ ਟ੍ਰਾਂਸਫਰ ਹੋਣ ਤੋਂ ਰੋਕਿਆ ਜਾ ਸਕੇਗਾ। ਹਾਲ ਦੇ ਸਾਲਾਂ ਵਿੱਚ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਏ। ਲੋਕ ਅਕਸਰ ਨਵੇਂ ਫੋਨ ਨਾਲ ਲਿੰਕ ਕੀਤੇ U P I I D ਨੂੰ ਅਕਿਰਿਆਸ਼ੀਲ ਕਰਨਾ ਯਾਦ ਰੱਖੇ ਬਿਨਾਂ ਹੀ ਮੋਬਾਈਲ ਨੰਬਰ ਬਦਲ ਲੈਂਦੇ ਨੇ। ਕਿਸੇ ਹੋਰ ਵਿਅਕਤੀ ਨੂੰ ਨੰਬਰ ਤੱਕ ਪਹੁੰਚ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਉਹ ਕੁਝ ਦਿਨਾਂ ਤੋਂ ਬੰਦ ਹੈ। ਹਾਲਾਂਕਿ ਸਿਰਫ ਪਿਛਲੀ U P I I D ਹੀ ਇਸ ਨੰਬਰ ਨਾਲ ਜੁੜੀ ਰਹਿੰਦੀ ਹੈ। ਅਜਿਹੇ ਵਿੱਚ ਲੈਣ ਦੇਣ ਦੀ ਸੰਭਾਵਨਾ ਕਾਫੀ ਵੱਧ ਜਾਂਦੀ ਹੈ। ਨਵੇਂ ਨਿਯਮ ਦੇ ਬਾਅਦ ਹੁਣ ਨਵੇਂ ਸਾਲ ਤਾਂ ਇਸ ਖਤਰੇ ਦਾ ਡਰ ਵੀ ਘਟ ਜਾਵੇਗਾ।